Hello guys, welcome to my channel. ਅੱਜ ਆਪਾਂ ਉਹ ਕਰਨ ਦੇ ਆਪਾਂ ਅੱਜ ਸ਼ਾਮਾਂ ਨਿਆਣੇ ਪ੍ਰੈਕਟਿਸ ਵੀ ਕਰਾਉਣੀ ਹੈ, ਤਾਂ ਪ੍ਰੈਕਟਿਸ ਕਰਾ ਕੇ ਤਾਂ ਆਪਾਂ ਹੁਣ ਚੱਲੇ ਦੁਕਾਨ ਦਹੀਂ ਲੈਣ।
ਹਾਂਜੀ।
ਇਹਨਾਂ ਨੇ ਵਿਚਾਰੇ ਦੁੱਧ ਵੀ ਲਿਆਉਣਾ, ਸ਼ਰਦਾਈ ਸ਼ਰਦੂਈ ਬਣਾ ਕੇ ਇਹਨਾਂ ਨੂੰ ਪਿਲਾਉਣੀ ਆ। ਹਾਂਜੀ।
ਆਪਣੇ ਪਿੰਡ ਦੀ ਦੁਕਾਨ ਤੋਂ।
ਆਪਣੇ ਸਾਡੀ ਗਲੀ ਪਿੱਛੇ ਦੇਖੋ ਕਿੰਨੀ ਸੋਹਣੀ ਆ। ਆਹ ਦੇਖੋ ਕਿੱਦਾਂ ਬਣਿਆ ਹੋਇਆ, ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ। ਨਿਆਣਾ ਕਿਹੜਾ ਨਿਆਣੇ ਆ ਚੁੱਕੇ ਆ ਆਪਾਂ ਦੁਕਾਨ ਤੇ। ਚਲੋ ਆਜੋ ਚੱਲੀਏ, ਆਜੋ। ਦੋ ਪੈਕਟ ਨਹੀਂ ਹੈ, ਦੇਖੋ ਦੁਕਾਨ। ਆ ਜਾਓ ਹੁਣ ਚੱਲੀਏ। ਹੁਣ ਆਪਾਂ ਕੁੱਤੇ ਕਾਤੇ ਵੀ ਘੁਮਾਉਣ ਲੈ ਕੇ ਜਾਣੇ। ਹਾਂਜੀ ਗਾਇਸ, ਦਹੀਂ ਲੈ ਲਿਆ ਆਪਾਂ, 10 ਰੁਪਏ ਦਾ ਪੈਕਟ ਮਿਲਦਾ ਸਾਡੇ ਪਿੰਡੋਂ ਗਾਇਸ। ਤੁਹਾਡੇ ਹੋਣ ਲੱਗੇ ਹੋ ਲਾਇਓ ਕੰਮ ਤੇ। ਠੀਕ ਆ। ਕਿੱਥੋਂ ਆਈਆਂ?
ਆ ਦੇਖੋ, ਪਿਆਜ਼ ਸਿਰ ਤੇ ਰੱਖੇ ਆ ਮੁੰਡੇ ਨੇ। ਦੇਖੋ।
ਪਾਈਆ ਕੁ ਪਿਆਜ਼ ਲੈ ਕੇ ਆਈਆਂ ਸੰਗਤਾਂ ਕੱਢਣ ਲਈ ਪਕੌੜੇ। ਆਈਆਂ ਆ।
ਆਏ ਆਏ ਬਾਜੋ ਕਰ।
ਅੱਜ ਭੰਗੜੇ ਆ।
ਗਾਇਸ, ਮੱਝਾਂ ਆ ਗਈ, ਨੱਠੋ ਨੱਠੋ, ਉਹ ਮੱਝਾਂ ਪੈ ਗਈਆਂ।
ਉਹ ਮੱਝਾਂ, ਉਹ ਮੱਝਾਂ ਆ ਗਈਆਂ, ਸਾਂਢ ਆ ਗਿਆ, ਸਾਂਢ, ਸਾਂਢ।
ਗਾਇਸ, ਆਇਓ। ਗਾਇਸ, ਅਸੀਂ ਬਚ ਚੁੱਕੇ ਹਾਂ।
ਗਾਇਸ, ਇਹਨਾਂ ਤੋਂ ਬਚਾਅ ਹੋਇਆ ਸਾਡਾ। ਜੇਕਰ ਇਹ ਮੁੰਡੇ ਨਾ ਹੁੰਦੇ ਤਾਂ ਸਾਡਾ ਪਤਾ ਨਹੀਂ ਕੀ ਹੋਣਾ ਸੀਗਾ।
ਆ ਮੁੰਡੇ।
ਇਹ ਮੁੰਡਾ ਡੰਡੇ ਡੁੰਡੇ ਸੀਗੇ, ਡੰਡੇ ਚੱਕ ਲਏ।
ਆ ਪੰਜੇ ਪੁੰਜੇ ਚੱਕ ਲਏ ਅਸੀਂ, ਤਾਂ ਬਚਾਅ ਹੋ ਗਿਆ ਸਾਡਾ।
ਆਹੋ।
ਤੋਂ ਬਚ ਕੇ ਆਏ ਆ। ਸਾਂਢ ਪੈ ਗਏ ਸਾਡੇ ਪਿੱਛੇ। ਅਸੀਂ ਮੁੰਡਿਆਂ ਨੂੰ ਕਿਹਾ ਉਧਰੋਂ ਨਾ ਜਾਇਓ, ਆਹ ਗਲੀ ਜਾਇਓ। ਇਸ ਕਰਕੇ ਅਸੀਂ ਆਹ ਗਲੀ ਚੱਲੇ ਆ। ਸਾਂਢ ਬੜਾ ਭੂਸਿਆ ਸੀ ਉੱਥੇ।
ਹਾਂ।
ਸਾਡੇ ਪਿੱਛੇ ਪੈ ਗਿਆ ਸੀ, ਮਸੀਂ ਬਚ ਕੇ ਆਏ। ਮੁੰਡੇ ਖੜੇ ਸੀ ਤਾਂ ਕਰਕੇ ਬਚ ਗਏ।
ਉਹ ਤਾਂ ਖੇਡਦੇ ਸੀ ਮੁੰਡੇ।
ਤੁਹਾਨੂੰ ਨਹੀਂ ਤਾਂ ਵਾਲੀਬਾਲ ਦਿਖਾਉਣਾ ਸੀ, ਮੁੰਡੇ ਖੇਲ ਨਹੀਂ ਰਹੇ ਹੈਗੇ ਅੱਜ।
ਖੇਲ ਨਹੀਂ ਰਹੇ। ਕੱਲ ਨੂੰ ਦਿਖਾਵਾਂਗੇ ਕੱਲ। ਹੁਣ ਆਪਾਂ ਚਲੋ ਗਲੀ 'ਚ ਕ੍ਰਿਕਟ ਖੇਲਣ ਗਏ, ਕ੍ਰਿਕਟ ਤੁਹਾਨੂੰ ਦਿਖਾਉਂਦੇ ਆਪਾਂ। ਚਲੋ ਆਜੋ, ਅੱਗੇ ਦਿਖਾਉਂਦੇ ਆ, ਆਜੋ। ਮੈਂ ਕਰੂੰਗਾ ਏਦਾਂ।
ਅੱਜ ਅਸੀਂ ਘਰ ਨੂੰ ਜਾ ਰਹੇ ਹਾਂ।
ਏਦਾਂ ਮੈਂ ਕਰੂੰਗਾ।
ਉਹ ਸਾਂਢ ਆ ਗਏ, ਉਹ ਸਾਂਢ ਆ ਗਿਆ।
ਉਹ ਪਿੱਛੇ ਆ।
ਉਹ ਆਹ ਮੁੰਡਾ, ਗਾਇਸ, ਗਾਇਸ, ਸਾਰੇ ਮੁੰਡਾ। ਅਸੀਂ ਦੁਕਾਨ ਨੂੰ ਚੱਲੇ ਆ ਮੁੰਡਾ ਲੈ ਕੇ ਹੁਣ।
ਚਲੋ ਅੱਜ।
ਚਲੋ, ਚਲੋ ਦੁਕਾਨ ਨੂੰ ਚੱਲੀਏ।
ਕੀਰਤ, ਇੱਧਰ ਨੂੰ ਹਾਈ ਕਰ ਦੋ, ਬਾਏ ਕਰ ਦੋ।
ਬਾਏ ਕਰ ਦੋ, ਚਲੋ ਘਰ ਨੂੰ।
ਬਾਏ ਕਰੋ।
ਚਲੋ ਘਰ ਨੂੰ, ਅਸੀਂ ਮਾੜੇ ਜਾਣੇ। ਭਰਾਵਾ, ਉਧਰੋਂ ਮੱਛੀ ਸਾਹਮਣੇ ਇੱਧਰ ਆਇਆ ਸੀਗਾ, ਇੱਧਰ ਗਲੀ 'ਚ।
ਆਹੋ। ਹਾਂ, ਮਸੀ
ਚਲੋ ਆਪਾਂ ਉੱਧਰ ਦਿਖਾਈਏ, ਕੁੱਤਾ ਦਿਖਾ ਦੇ ਜਿਹੜਾ ਰੱਖਿਆ ਆਪਾਂ। ਹਾਂ, ਤੇ ਆਪਾਂ ਜਰਮਨ ਸ਼ੈਫਰਡ ਕੁੱਤਾ ਰੱਖਿਆ।
ਗਾਇਸ, ਅਸੀਂ ਜਰਮਨ ਸ਼ੈਫਰਡ ਕੁੱਤਾ ਰੱਖਿਆ ਆ।
ਕੁੱਤਾ ਵੀ ਰੱਖਿਆ ਤਾਂ।
ਪੈਂਦਾ ਬਹੁਤ, ਦੇਖੋ ਜੀ ਹੁਣ।
ਪੈਂਦਾ ਬਹੁਤ ਰੱਖਿਆ, ਪੂਰਾ ਸ਼ੇਰ ਹੀ ਪਾਲਿਆ ਹੋਇਆ, ਦੇਖੋ।
ਦੇਖੋ ਜੀ।
ਦੇਖੋ, ਚੈੱਕ ਕਰੋ। ਇਹਦੇ ਨਾਲ ਤੇ ਬਰੀਡਾਂ ਆਪਣੇ ਤੋਂ ਬਹੁਤ ਲੈਣੀਆਂ ਤਾਂ ਸੰਪਰਕ ਕਰਿਓ। ਹਾਂਜੀ।
ਸਾਡਾ ਬਾਗ ਆ ਇਹ, ਦੇਖੋ ਕਿੰਨਾ ਸੋਹਣਾ, ਦੇਖੋ।
ਹਾਂਜੀ, ਅੱਗੇ ਬਾਗ ਹੀ ਬਾਗ ਸਾਡਾ। ਇਹ ਆਪਣਾ ਹੈਗਾ, ਆਪਣਾ ਇੱਧਰ ਨਵੇਂ ਸ਼ਹਿਰ ਕੋਲ ਆਪਣਾ।
ਆਹੋ, ਨਵੇਂ ਸ਼ਹਿਰ ਕੋਲ।
ਆਪਣੇ ਨਿੰਬੂ ਨਾਂਬੂ ਦਾ ਸੰਤਰੇ ਸੁੰਤਰੇ ਏਦਾਂ।
ਚੱਲੇ ਹੁਣ। ਕੰਮ ਸੀ, ਅਸੀਂ ਕੁੱਤਾ ਲੈਣਾ ਸੀ ਇਸ ਘਰ ਚੋਂ, ਇਸ ਕਰਕੇ ਅਸੀਂ ਹੁਸ਼ਿਆਰਪੁਰ ਆਏ ਆ ਕੁੱਤਾ ਲੈਣ। ਦੇਖੋ ਜੀ, ਚਲੋ ਚੱਲੀਏ।
ਚਲੋ ਚੱਲੀਏ। ਆਹ ਦੇਖੋ ਬਿੱਲੀ ਰੱਖੀ ਹੋ ਆ। ਓਏ ਹੋਏ, ਕਿੱਥੇ ਚੱਲੀ ਆ?
ਪਾ ਗਈ ਓਏ।
ਓਏ ਓਏ, ਪਾਪਾ ਆਂਦਾ। ਹਾਂ, ਨਿਆਣਿਆਂ ਨੂੰ ਨਾ ਪਾ, ਦੇ ਨਾ ਬਣ। ਤੇਰਾ ਤੇਰੇ ਨਾਲ ਨਾ ਦੇਖਣਾ ਪਵੇ ਅੱਜ ਸਹਿਜ ਨਾਲ ਕੀ ਹੋਇਆ।
ਫੜਾਉਣੀ ਨਹੀਂ।
ਅੱਜ ਸਹਿਜ ਨਾਲ ਕੀ ਹੋਇਆ?
Hello guys.
Hello guys, ਤੇ ਅੱਜ ਸਹਿਜ ਨਾਲ ਕੀ ਹੋਇਆ?
Hello guys. Hello guys. Hello guys. Hello guys. Hello guys.
ਚਲੋ ਬਸ।
ਅੱਜ ਸਹਿਜ ਨੇ 70 ਰੁਪਏ ਦੇ।
ਦੱਸਾਂ। ਬੜੀ ਵੱਟ ਆ ਪਿਆ, ਆ ਪਿਆ, ਇਹ ਆ, ਆ।
ਛਤਰੋੜ ਹੋਈ, ਛਤਰੋੜ।
ਤੇਰਾ ਹੋਣਾ।
ਉਹ ਆ, ਕੀ ਕਹਿ ਸਕਦੇ ਆ ਹੁਣ?
ਇੱਜੜ।
ਕਹਿੰਦਾ ਇੱਜੜ।
ਕੀ ਆ?
ਇੰਜਣ ਗਾਨਾ।
ਦੱਸੋ ਪਹਿਲਾਂ। ਆਹ ਦੇਖੋ, ਆਹ ਮੁੰਡਾ ਦੇਖੋ ਜੀ।
ਕਹਿੰਦਾ ਗਲੀਸ ਗਲੀਸ ਦੇਣ ਵਾਲੀ ਹੋਈ ਹੋਆ।
ਆਹ ਦੇਖੋ, ਫੇਰ ਨਹੀਂ ਹਟਦਾ ਹੈਗਾ।
ਫੋਨ ਪਿੱਛੇ ਰੱਖ।
ਆ ਦੇਖੋ, ਇਹਦੇ ਛਤਰੋੜ ਹੋਈ। ਦੇਖੋ ਮੁੰਡੇ, ਛਤਰੋੜ ਬਹੁਤ ਬੁਰੀ ਹੋਈ, ਬਹੁਤ ਖਿੱਚ ਖਿੱਚ ਕੇ ਛਤਰੋੜ ਹੋਈ। ਮੁੰਡੇ ਮਾਰ ਰਿਹਾ ਫੋਨ, ਦੇਖੋ ਜੀ। ਆਹ ਵਾਲਾ ਫੋਨ ਡਿੱਗਣ ਲੱਗਾ ਜੀ ਥੱਲੇ, ਦੇਖੋ।
ਨਾ ਕਰ ਸਹਿਜ, ਸਾਲੇ ਫੋਨ ਤੇ ਲੈ ਜਾਂਦਾ।
ਹੁਣ ਦੇਖੋ, ਫੋਨ ਟੁੱਟ ਜਾਣਾ, ਫੋਨ ਟੁੱਟ ਜਾਣਾ, ਫਿਰ ਬਾਅਦ ਚੋਂ ਫੇਰ ਛਤਰੋੜ ਹੋਏ ਨੇ। ਹੁਣ ਆਹ ਦੇਖੋ, ਮੇਰੇ ਵਾਲ ਆ ਪਏ, ਚਲੋ ਇਹਦੇ ਆਪਣੀ ਜਿਹੜੇ ਦੇਖੋ ਛਤਰੋੜ ਚੰਗੀ ਹੋਣੀ ਬਾਅਦ ਚੋਂ ਫਿਰ।
ਉਹ ਰਾਜੂ, ਰਾਜੂ ਟਿੱਕੀ ਦੇ ਪਹਿਲਾਂ ਕਾ ਗਈ ਹੈ। ਅੱਜ ਸਾਡੇ ਪਿੰਡ ਫੇਮਸ ਰਾਜੂ। ਉਹ ਚੱਲੋ ਰਾਜੂ ਤੇ ਆਪਣੇ।
ਮੁੰਡੇ ਨੂੰ ਝੂਟੇ ਦੇ ਰਹੇ ਅਸੀਂ। ਝੂਟੇ ਦੇ, ਅੱਜ ਝੂਟੇ ਦੇ, ਝੂਟੇ ਦੇ, ਮੈਂ ਵੀਡੀਓ ਬਣਾ। ਝੂਟੇ, ਝੂਟੇ ਦੇ, ਝੂਟੇ ਦੇ, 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 ਦੇ। ਉਹ ਚੱਲ, ਉਹ ਚੱਲ, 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 ਚੱਲ ਸਾਲੇ ਚੱਲ। ਉਹ ਚੱਲ।
ਰੂਬੀ, ਨਾ ਕਰ ਮੰਮਾ, ਨਾ ਕਰ, ਨਹੀਂ ਕਿਹਾ ਤੈਨੂੰ। ਸਾਈਕਲ ਦੌੜਨੀ ਆ। ਹੁਣ ਵੀ ਕਰ ਇਹਨਾਂ ਨੇ ਕਿਹਾ।
ਨੱਚ। ਆ ਛਿੱਤਰ ਪੈਣੇ ਹੁਣ ਇਹਨੇ, ਸਾਈਕਲ ਹੀ ਚਲਾਉਂਦੇ ਸੀ ਨਿਆਣੇ ਵਾਲੀ। ਚਲੋ ਆ ਦੇਖੋ। ਛਿੱਤਰ ਹੀ ਖਾਣੇ ਇਹਨੇ ਹੁਣ। ਆ ਦੇਖ ਲਓ। ਇੱਕ ਆ ਮੁੰਡਾ ਆ। ਆ ਦੇਖੋ।
ਆ ਦੇਖੋ, ਨਿੱਕਾ ਮੁੰਡਾ ਏ।
ਮੰਮੀ ਕੋਲੇ ਹੀ ਜਾ ਕੇ ਰਹਿਣਾ।
ਸ਼ੈਂਪੀ ਆ ਮੇਰਾ ਨਾਮ, ਸ਼ੈਂਪੀ।
ਸ਼ੈਂਪੀ।
ਸ਼ੈਂਪੀ ਦੀ ਗੱਡੀ ਤੇ।
ਸ਼ੈਂਪੀ ਜੀ।
ਉੱਥੇ ਕਹਿੰਦਾ ਆਪਣੇ ਡੈਡੀ ਕੋਲ ਜਾਣਾ।
ਘਰ ਜਾਣਾ।
ਕਹਿੰਦਾ ਨਾਨਕੇ ਨਹੀਂ ਰਹਿਣਾ। ਦੇਖੋ ਜੀ।
ਨਾਨਕਾ ਪਸੰਦ ਨਹੀਂ, ਕਹਿੰਦਾ ਨਾਨਕੇ ਪਤਾ ਨਹੀਂ ਕੀ।
ਗੋਲ ਗੱਪਾ।
ਨਾਨਕੇ ਪਸੰਦ ਵਾ, ਟਿੱਕੀਆਂ ਬਰਗਰ ਮੰਗਦਾ।
ਆ ਸਹੀ ਗੱਲ ਆ। ਭਾਲਦਾ ਇਹਨੂੰ ਦੇ ਦੇ ਟਿੱਕੀਆਂ ਬਰਗਰ।
ਕਹਿੰਦਾ ਰਾਜੂ ਨੂੰ ਰੱਖ ਲੈ ਉੱਥੇ ਕੋਲ ਚਾਰ ਪੰਜ ਦਿਨ।
ਹਾਂ।
ਟਿੱਕੀ ਪਾ ਕੇ ਲੂਟਰ ਮੰਗਦਾ।
ਆ ਦੇਖੋ, ਆ ਦੇਖੋ ਜੀ।
ਇਹ ਅਚਾਰ ਚੱਕ ਤੇ ਰੋਟੀ ਲਾਹ ਤੇ ਖਾ।
ਆਹੋ। ਆ ਚਲੋ। ਬਰਗਰ ਜਿੱਦੇ ਦੇਣੇ ਨਹੀਂ, ਬਰਗਰ ਬਣਾ।
ਇਹਨੂੰ ਵੈਜ ਬਿਰਿਆਨੀ ਬਣਾ ਕੇ ਦੋ, ਇਹਨੂੰ ਉਹ ਫੁੱਲ ਬੜੀਆਂ ਵਾਲਾ ਵਿੱਚ ਬਣਾ ਲਾ।